ਸਤਿ ਸ੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਤੇ ਅੱਜ ਅਸੀਂ ਪਹੁੰਚੇ ਹਾਂ ਖਰੜ ਵਿਖੇ, ਜਿੱਥੇ ਕਿ ਅੱਜ ਤੁਹਾਡੇ ਲਈ ਇੱਕ ਖਾਸ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜ਼ਿੰਦਗੀ ਬਹੁਤ ਤੇਜ਼ ਹੋ ਗਈ ਹੈ ਤੇ ਇਸ ਭੱਜ ਨੱਠ ਦੀ ਜ਼ਿੰਦਗੀ ਦੇ ਵਿੱਚ ਇਨਸਾਨ ਕੋਲ ਆਪਣੀ ਸਿਹਤ ਦੇ ਲਈ ਵੀ ਸਮਾਂ ਨਹੀਂ ਹੈ, ਪਰ ਜਦੋਂ ਸਮਾਂ ਹੱਥ ਦੇ ਵਿੱਚੋਂ ਲੰਘ ਜਾਂਦਾ ਤਾਂ ਸਿਆਣਿਆਂ ਦੇ ਕਹਿਣ ਦੇ ਮੁਤਾਬਕ ਫਿਰ ਬਹੁਤ ਹੀ ਜ਼ਿਆਦਾ ਪਛਤਾਉਣਾ ਪੈਂਦਾ, ਕਿਉਂਕਿ ਕਈ ਵਾਰ ਛੋਟੀ ਜਿਹੀ ਬਿਮਾਰੀ ਹੀ ਬਹੁਤ ਵੱਡੀ ਬਣ ਜਾਂਦੀ ਹੈ, ਪਰ ਕਈ ਵਾਰ ਸਹੀ ਇਲਾਜ ਨਾ ਮਿਲਣ ਕਰਕੇ ਵੀ ਉਹ ਬਿਮਾਰੀ ਵੱਧ ਜਾਂਦੀ ਹੈ। ਅਤੇ ਅੱਜ ਤੁਹਾਡੀ ਸਹਾਇਤਾ ਦੇ ਲਈ ਅਤੇ ਕੁਝ ਖਾਸ ਇਲਾਜ ਦੇ ਲਈ ਤੁਹਾਨੂੰ ਜਾਣਕਾਰੀ ਦੇਣ ਦੇ ਲਈ ਅਸੀਂ ਪਹੁੰਚੇ ਖਰੜ ਵਿਖੇ, ਜਿੱਥੇ ਕਿ ਟਰੀਟਵੈਲ ਫੈਮਿਲੀ ਕਲੀਨਿਕ ਤੇ ਡਾਕਟਰ ਰਿਤਿਕਾ ਜੀ ਅੱਜ ਸਾਡੇ ਨਾਲ ਹੋਣਗੇ, ਜੋ ਕਿ ਹੋਮਿਓਪੈਥੀ ਦੇ ਨਾਲ ਲੋਕਾਂ ਦੀਆਂ ਉਹਨਾਂ ਬਿਮਾਰੀਆਂ ਦਾ ਇਲਾਜ ਕਰਦੇ ਨੇ ਜਿਨ੍ਹਾਂ ਦਾ ਤੁਸੀਂ ਟੈਂਪਰੇਰੀ ਕੁਝ ਸਮੇਂ ਲਈ ਤਾਂ ਇਲਾਜ ਕਰਵਾ ਲੈਂਦੇ ਹੋ, ਪਰ ਫਿਰ ਤੋਂ ਉਹ ਬਿਮਾਰੀਆਂ ਆ ਜਾਂਦੀਆਂ ਨੇ। ਹੋਮਿਓਪੈਥੀ ਦੇ ਵਿੱਚ ਕਿਸ ਤਰ੍ਹਾਂ ਇਲਾਜ ਹੁੰਦਾ ਹੈ, ਹੋਮਿਓਪੈਥੀ ਕੀ ਹੈ ਅਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਡਾਕਟਰ ਸਾਹਿਬ ਇਲਾਜ ਕਰਦੇ ਨੇ, ਅਤੇ ਕੀ ਤੁਸੀਂ ਇਹਨਾਂ ਬਿਮਾਰੀਆਂ ਦਾ ਇਲਾਜ ਘਰ ਬੈਠੇ ਵੀ ਮੰਗਵਾ ਇਲਾਜ ਕਰਵਾ ਸਕਦੇ ਹੋ, ਦਵਾਈ ਮੰਗਵਾ ਸਕਦੇ ਹੋ, ਜਾਂ ਫਿਰ ਹੋਰ ਜਿਹੜੇ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਨੇ ਉਹਨਾਂ ਸਾਰੇ ਸਵਾਲਾਂ ਨੂੰ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਦਾ, ਡਾਕਟਰ ਰਿਤਿਕਾ ਜੀ ਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਡਾਕਟਰ ਸਾਹਿਬ।
Thank you.
ਤੇ ਇੱਥੇ ਖਰੜ ਦੇ ਵਿੱਚ ਨਿਊ ਓਪਨਿੰਗ ਕੀਤੀ ਹੈ ਜੀ? ਹਾਂ ਠੀਕ।
ਹਾਂਜੀ, ਸਾਡੀ ਕਲੀਨਿਕ ਦੀ ਕੱਲ੍ਹ ਹੀ ਓਪਨਿੰਗ ਹੋਈ ਆ।
ਹਾਂਜੀ,
ਇੱਥੇ ਪੂਰੇ ਏਰੀਏ ਦੇ ਵਿੱਚ ਸਾਡੇ ਰੰਧਾਵਾ ਰੋਡ 'ਤੇ ਇਹ ਫਸਟ ਹੋਮਿਓਪੈਥਿਕ ਕਲੀਨਿਕ ਹੋਏਗਾ।
ਠੀਕ। ਤੇ ਮਤਲਬ ਹੁਣੇ ਹੀ ਸਟਾਰਟਿੰਗ ਕੀਤੀ ਹੈ ਤੁਸੀਂ ਇਸ ਫੀਲਡ ਦੇ ਵਿੱਚ, ਡਾਕਟਰੀ ਲਾਈਨ ਦੇ ਵਿੱਚ, ਕਿ ਇਸ ਤੋਂ ਪਹਿਲਾਂ ਵੀ ਕਰਦੇ ਰਹੇ ਹੋ?
ਇਸ ਤੋਂ ਪਹਿਲਾਂ ਵੀ ਕਰਦੀ ਰਹੀ ਹਾਂ, ਮੈਨੂੰ ਬਾਰਾਂ ਤੇਰਾਂ ਸਾਲ ਦਾ ਐਕਸਪੀਰੀਅੰਸ ਹੈਗਾ।
ਅੱਛਾ, ਮਤਲਬ ਤੁਸੀਂ ਪਹਿਲਾਂ ਵੀ ਕਲੀਨਿਕ ਕੀਤਾ ਹੈ ਵੀ, ਮਤਲਬ ਪਹਿਲਾਂ ਵੀ ਮੈਡੀਸਨ ਕੀਤਾ ਪਹਿਲਾਂ, ਇਸ ਤੋਂ ਪਹਿਲਾਂ ਕਿੱਥੇ ਕਰਦੇ?
ਹਾਂਜੀ। ਇਸ ਤੋਂ ਪਹਿਲਾਂ ਮੈਂ ਸਰਹੰਦ ਫਤਿਹਗੜ੍ਹ ਸਾਹਿਬ ਕਰਦੀ ਸੀ ਅਤੇ ਉਸ ਤੋਂ ਪਹਿਲਾਂ ਮੈਂ ਚੰਡੀਗੜ੍ਹ ਜੋਬ ਕੀਤੀ ਹੈ।
ਅੱਛਾ, ਠੀਕ।
ਮੈਂ ਕੈਂਸਰ ਪੇਸ਼ੈਂਟਸ ਦੇਖਦੀ ਸੀ doctor Krishna's cancer healer centre 'ਚ।
ਅੱਛਾ ਅੱਛਾ,
ਉੱਥੇ ਵੀ ਮੈਂ ਹੋਮਿਓਪੈਥੀ ਰਾਹੀਂ ਰੋਗ ਪ੍ਰਤੀਰੋਧਕ ਸ਼ਮਤਾ ਵਧਾਉਣ ਵਾਲੀ ਮੈਡੀਸਨਸ ਦਿੰਦੀ ਰਹੀ ਹਾਂ ਕੈਂਸਰ ਪੇਸ਼ੈਂਟਸ ਨੂੰ, ਏਡਸ ਦੇ ਪੇਸ਼ੈਂਟਸ ਨੂੰ।
ਠੀਕ।
ਹਾਂਜੀ।
ਤੇ ਮੈਡਮ, ਜਿਵੇਂ ਹੋਮਿਓਪੈਥੀ ਬਾਰੇ ਵੈਸੇ ਤਾਂ ਤਕਰੀਬਨ ਜਿਹੜੇ ਆਪਣੀ ਸਿਹਤ ਪ੍ਰਤੀ ਜਾਗਰੂਕ ਨੇ ਉਹਨਾਂ ਲੋਕਾਂ ਨੂੰ ਤਾਂ ਪਤਾ ਹੀ ਹੈ, ਹੈ ਨਾ, ਵੀ ਇਹਦਾ ਨੁਕਸਾਨ ਨਹੀਂ ਹੁੰਦਾ ਕੋਈ, ਪਰ ਬਹੁਤ ਸਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੈ, ਕਿਉਂਕਿ ਇਲੈਕਟ੍ਰੋਪੈਥੀ ਦੀ ਤਾਂ ਹਰ ਇੱਕ ਨੂੰ ਜਿਵੇਂ ਆਮ ਦਵਾਈਆਂ ਲੈਂਦੇ ਨੇ, ਪੈਰਾਸੀਟਾਮੋਲ ਲੈ ਲਈ, ਕੋਈ ਹੋਰ ਲੈ ਲਈ, ਡਾਕਟਰ ਕੋਲ ਜਾ ਕੇ ਇੰਜੈਕਸ਼ਨ ਲਵਾ ਲਏ, ਉਹ ਚੀਜ਼ਾਂ ਨੋਰਮਲ ਨੇ ਹਰ ਇੱਕ ਨੂੰ ਬਚਪਨ ਤੋਂ, ਕਿਉਂਕਿ ਉਹੀ ਚੀਜ਼ਾਂ ਜ਼ਿਆਦਾ ਚੱਲੀਆਂ ਨੇ, ਹੋਮਿਓਪੈਥੀ ਬਾਰੇ ਘੱਟ ਪਤਾ ਲੱਗਿਆ।
ਹਾਂ, ਬਿਲਕੁਲ।
ਇਹ ਹੈ ਕਿ ਹੋਮਿਓਪੈਥੀ ਕੀ ਇਹ ਵੀ ਕੋਈ ਉਸ ਲੈਵਲ ਦੀ ਜਿਵੇਂ ਬਾਕੀ ਬਿਮਾਰੀਆਂ ਦਾ ਇਲਾਜ ਹੁੰਦਾ, ਬਾਕੀ ਜੋ ਫੈਸਿਲਿਟੀਆਂ ਨੇ ਉਵੇਂ ਮਿਲਦੀਆਂ ਨੇ, ਉਸ ਤਰ੍ਹਾਂ ਦੀ ਕੋਈ ਚੀਜ਼ ਹੈ ਜਾਂ ਕੀ ਹੈ ਹੋਮਿਓਪੈਥੀ, ਇਹਦੇ ਬਾਰੇ ਜ਼ਰੂਰ ਦੱਸਿਓ।
ਹੋਮਿਓਪੈਥੀ ਦੇਖੋ ਇੱਕ ਨੈਚੁਰਲ ਪੈਥੀ ਹੈ, ਨੈਚੁਰਲ ਮੈਡੀਸਨ ਬਣਦੀ ਹੈ, ਨੈਚੁਰਲ ਚੀਜ਼ਾਂ ਤੋਂ ਇਹਦੇ ਵਿੱਚ ਮੈਡੀਸਨਸ ਬਣਦੀਆਂ, ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ। ਹਾਂਜੀ। ਅੱਛਾ ਜੀ।
ਜੜ੍ਹੋਂ ਬਿਮਾਰੀ ਦਾ ਇਲਾਜ ਖਤਮ ਹੁੰਦਾ ਹੈ।
ਹਾਂਜੀ। ਅੱਛਾ ਜੀ।
ਕਈ ਬਿਮਾਰੀਆਂ ਜਿਹੜੀ ਬਹੁਤ ਪੁਰਾਣੀਆਂ ਨੇ, ਉਹਦੇ 'ਚ ਥੋੜ੍ਹਾ ਸਮਾਂ ਲੱਗਦਾ ਹੈ, ਪਰ ਜੜ੍ਹੋਂ ਬਿਮਾਰੀ ਖਤਮ ਹੁੰਦੀ ਹੈ। ਨਾਲੇ ਇਹ ਬੜਾ ਸਸਤਾ ਇਲਾਜ ਹੈ, ਹਰ ਕਿਸੇ ਦੀ ਪਹੁੰਚ ਦੇ ਵਿੱਚ ਆਉਂਦਾ ਹੈ।
ਅੱਛਾ ਜੀ। ਅੱਛਾ।
ਘਰ ਬੈਠੇ ਵੀ ਪੇਸ਼ੈਂਟਸ ਮੰਗਵਾ ਸਕਦੇ ਹੈ ਦਵਾਈ ਅਤੇ ਕੋਈ ਸਾਈਡ ਇਫੈਕਟ ਨਹੀਂ ਹੈ ਇਹਦਾ।
ਅੱਛਾ। ਹਾਂਜੀ। ਠੀਕ ਹੈ ਜੀ।
ਪੇਸ਼ੈਂਟਸ ਦੀ ਐਡਵਾਈਸ, ਡਾਕਟਰ ਦੀ ਐਡਵਾਈਸ ਨਾਲ ਚੱਲੇ ਤਾਂ ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਮਤਲਬ ਵੀ ਤੁਹਾਡੇ ਕਹਿਣ ਦਾ ਮਤਲਬ ਜਿਵੇਂ ਤੁਸੀਂ ਕਿਹਾ ਵੀ ਇਹਦਾ ਜਿਵੇਂ ਬਾਕੀ ਵੀ ਬਿਮਾਰੀਆਂ ਦਾ ਇਲਾਜ ਲੋਕ ਕਰਵਾਉਂਦੇ ਨੇ ਤਾਂ ਸਮਾਂ ਪਾ ਕੇ ਉਹ ਬਿਮਾਰੀ ਦੁਬਾਰੇ ਫੇਰ ਆ ਜਾਂਦੀ ਹੈ, ਪਰ ਜੇ ਹੋਮਿਓਪੈਥੀ ਦੇ ਵਿੱਚ ਇਲਾਜ ਕਰਵਾਉਂਦੇ ਆ ਤਾਂ ਉਹ ਜੜ੍ਹ ਤੋਂ ਖਤਮ ਹੁੰਦੀ ਹੈ ਜੀ।
ਹਾਂਜੀ, ਜੜ੍ਹ ਤੋਂ ਖਤਮ ਹੁੰਦੀ ਹੈ।
ਠੀਕ ਹੈ, ਮਤਲਬ ਦੁਬਾਰੇ ਉਹ ਜ਼ਿੰਦਗੀ 'ਚ ਫਿਰ ਉਹ ਪ੍ਰੋਬਲਮ ਨਹੀਂ ਆਊਗੀ ਸੇਮ ਜਿਹਦੇ।
ਦੇਖੋ, ਕੁਛ ਫੈਕਟਰਸ ਰਹਿੰਦੇ ਹੈ ਵਿੱਚ, ਕਈ ਵਾਰੀ ਸਟਰੈਸ ਹੋ ਗਿਆ ਜਾਂ ਹੋਰ ਕੋਈ ਕਾਰਨ ਹੋ ਸਕਦਾ ਹੈ ਕਿ ਉਹ ਬਿਮਾਰੀ ਦੁਬਾਰਾ ਕੁਛ ਟਾਈਮ ਲਈ ਹੋਵੇ।
ਹਾਂਜੀ। ਠੀਕ ਹੈ।
ਜੇ ਹੋਏਗੀ ਤਾਂ ਇੰਨੀ ਤੇਜ਼ੀ ਜਾਂ ਨਾਲ ਨਹੀਂ ਵਧੂਗੀ ਉਹ ਅਤੇ
ਠੀਕ ਹੈ। ਠੀਕ ਹੈ। ਮਤਲਬ ਕਹਿ ਸਕਦੇ ਹਾਂ ਵੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ।
ਹਾਂਜੀ ਹਾਂਜੀ, ਜੜ੍ਹ ਤੋਂ ਖਤਮ।
ਠੀਕ ਹੈ। ਅਤੇ ਇੱਕ ਇਹ ਜ਼ਰੂਰ ਦੱਸਿਓ ਕਿ ਹੋਮਿਓਪੈਥੀ ਜਿਵੇਂ ਐਮ ਬੀ ਬੀ ਐਸ ਬਾਕੀ ਬਿਮਾਰੀ ਚੱਲਦੀ ਵੀ M B B S doctor qualify ਹੁੰਦੇ ਨੇ, ਹੈ ਨਾ, ਪੜ੍ਹਦੇ ਨੇ, ਇਹ ਐਮ ਬੀ ਬੀ ਐਸ ਕੀ ਕੋਈ ਡਿਗਰੀ ਹੁੰਦੀ ਹੈ ਜਿਹ ਤੋਂ ਬਾਅਦ 'ਚ ਡਾਕਟਰ ਬਣਦਾ ਹੋਮਿਓਪੈਥੀ ਦਾ? ਇਹ ਇੱਕ ਨੋਰਮਲ ਇਹ ਸਵਾਲ ਹੈ ਸਾਡੇ, ਦਾ ਜਵਾਬ ਜ਼ਰੂਰ ਦਿਓ ਜੀ।
ਹਾਂਜੀ। ਜੀ ਬਿਲਕੁਲ, ਇਹ ਬੀ ਐਚ ਐਮ ਐਸ ਹੈ degree, bachelor in homeopathic medicines and surgery.
ਠੀਕ ਹੈ ਜੀ।
ਸਾਢੇ ਪੰਜ ਸਾਲ ਦਾ ਕੋਰਸ ਹੁੰਦਾ ਇਹ ਅਤੇ ਬਿਲਕੁਲ ਜਿਵੇਂ M B B S degree ਹੈ, ਇਹ ਵੀ ਉੱਦਾਂ ਹੀ ਇੱਕ ਡਿਗਰੀ ਹੈ, ਕੋਈ ਵੀ ਕਰ ਸਕਦਾ ਹੈ ਇਹਦਾ।
ਅੱਛਾ। ਅੱਛਾ ਜੀ। ਐਮ ਬੀ ਬੀ ਐਸ ਤਾਂ ਮੇਰੇ ਖਿਆਲ 'ਚ ਪੰਜ ਸਾਲ ਦੀ ਹੁੰਦੀ ਹੈ।
ਹਾਂਜੀ, ਇਹ ਸਾਢੇ ਪੰਜ ਸਾਲ ਦੀ ਹੈ ਅਤੇ ਅੱਜ ਕੱਲ੍ਹ ਕਾਫੀ ਸਾਰੇ ਬੱਚੇ ਕਰ ਰਹੇ ਹੈ ਹੋਮਿਓਪੈਥੀ, ਬਹੁਤ ਵਧੀਆ ਹੈ ਕਿਉਂਕਿ ਸਾਈਡ ਇਫੈਕਟ ਨਹੀਂ ਹੈ ਇਹਦਾ ਕੋਈ ਅਤੇ ਕਰਨਾ ਚਾਹੀਦਾ ਹੈ ਹੋਮਿਓਪੈਥੀ।
ਅੱਛਾ ਜੀ। ਅੱਛਾ ਜੀ। ਹਾਂਜੀ। ਠੀਕ ਹੈ। ਠੀਕ ਹੈ। ਅਤੇ ਕਿਹੜੀ ਕਿਹੜੀ ਬਿਮਾਰੀਆਂ ਨੇ ਜਿਨ੍ਹਾਂ ਦੇ ਵਿੱਚ ਇਸ ਸਮੇਂ ਤੁਸੀਂ ਲੋਕਾਂ ਨੂੰ ਦਵਾਈ ਦੇ ਰਹੇ ਹੋ ਜਾਂ ਦੇਖ ਰਹੇ ਹੋ, ਜਾਂ ਕਿਹੜੀ ਬਿਮਾਰੀਆਂ ਨੇ ਜਿਨ੍ਹਾਂ ਦਾ ਤੁਸੀਂ ਪੱਕੇ ਤੌਰ 'ਤੇ ਇਲਾਜ ਕਰਦੇ ਹੋ? ਵੈਸੇ ਤਾਂ ਮੈਨੂੰ ਪਤਾ ਹੈ ਕਿ ਜਿਵੇਂ ਆਫ ਕੈਮਰਾ ਗੱਲ ਚੱਲ ਰਹੀ ਸੀ ਕਿ ਹਰੇਕ ਬਿਮਾਰੀ 'ਤੇ ਜੇਕਰ ਸਮਝਾਉਣ ਲੱਗੇ ਤਾਂ ਤਕਰੀਬਨ ਘੰਟਿਆਂ ਬੱਧੀ ਲੱਗ ਜਾਣਗੇ, ਪਰ ਇੱਥੇ ਜ਼ਰੂਰ ਤੁਹਾਨੂੰ ਇੱਕ ਰਿਕੁਐਸਟ ਕਰਾਂਗੇ ਕਿ ਥੋੜ੍ਹੀ ਮਤਲਬ ਸੰਖੇਪ ਦੇ ਵਿੱਚ ਜ਼ਰੂਰ ਦੱਸੋ ਹਰ ਇੱਕ ਬਿਮਾਰੀ ਦਾ ਵੀ ਜਿਹੜੀ ਸਪੈਸ਼ਲ ਤੁਸੀਂ ਕਰਦੇ ਹੋ।
ਹਾਂਜੀ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂਗੀ ਸਕਿਨ ਦੀ, ਚਮੜੀ ਦੇ ਰੋਗ, ਜਿਹੜੀ ਚਮੜੀਆਂ ਦੀ ਚਮੜੀ ਦੀ ਐਲਰਜੀਜ਼ ਹੈ, ਉਹਦੇ ਵਿੱਚ ਸਾਡਾ ਬਹੁਤ ਵਧੀਆ ਰਿਜ਼ਲਟ ਆਉਂਦੇ ਹੈ।
ਅੱਛਾ ਜੀ। ਹਾਂਜੀ। ਅੱਜ ਦੇ ਸਮੇਂ ਦੇ ਵਿੱਚ ਕਾਫੀ ਦਿੱਕਤ ਹੈ ਲੋਕਾਂ ਨੂੰ ਚਮੜੀ ਦੀ।
ਹਾਂਜੀ, ਕਾਫੀ ਤਰ੍ਹਾਂ ਦੀ ਐਲਰਜੀ ਹੁੰਦੀ ਹੈ। ਲੋਕਾਂ ਨੂੰ ਇਹ ਲੱਗਦਾ ਹੈ ਕਿ ਦੋ ਤਿੰਨ ਤਰ੍ਹਾਂ ਦੀ ਐਲਰਜੀਜ਼ ਹੁੰਦੀ ਹੈ ਚਮੜੀ ਦੀ, ਪਰ ਇੱਦਾਂ ਨਹੀਂ ਹੁੰਦਾ।
ਹਾਂਜੀ।
ਜੇ ਆਪਾਂ ਡੀਪਲੀ ਡੂੰਘਾਈ ਦੇ ਵਿੱਚ ਜਾਈਏ ਤਾਂ ਕਾਫੀ ਤਰ੍ਹਾਂ ਦੀ ਐਲਰਜੀ ਹੁੰਦੀ ਹੈ ਅਤੇ ਸਾਡੇ ਬਹੁਤ ਵਧੀਆ ਰਿਜ਼ਲਟ ਹੈ ਸਕਿਨ ਦੀ ਐਲਰਜੀਜ਼ ਦੇ ਵਿੱਚ।
ਅੱਛਾ ਜੀ।
ਦੂਜੀ ਹੋ ਗਈ ਫੁਲਵੈਰੀ, ਜਿਹਨੂੰ ਆਪਾਂ ਦੇਖੀਏ ਕਿ ਲੋਕਾਂ ਨੂੰ ਬੜਾ ਉਹ ਹੋ ਜਾਂਦਾ ਇੱਕ ਸਟਿਗਮਾ, ਹਾਂਜੀ, ਚਿੱਟੇ ਦਾਗ ਪੈ ਜਾਂਦੇ ਹੈ ਅਤੇ ਉਹਦਾ ਪੱਕਾ ਇਲਾਜ ਹੈ ਸਾਡੇ ਕੋਲ ਅਤੇ ਕੋਈ ਸਾਈਡ ਇਫੈਕਟ ਨਹੀਂ ਹੈ ਉਹਦਾ।
ਠੀਕ ਹੈ। ਦਾਗ ਪੈ ਜਾਂਦੇ ਨੇ। ਹਾਂਜੀ। ਹਾਂਜੀ। ਅੱਛਾ ਜੀ। ਮਤਲਬ ਜਿਨ੍ਹਾਂ ਨੂੰ ਹੋਈ ਹੋਈ ਹੈ ਉਹ ਵੀ ਠੀਕ ਹੋ ਜਾਂਦੀ ਹੈ?
ਹਾਂਜੀ ਹਾਂਜੀ ਬਿਲਕੁਲ, ਅਸੀਂ ਖਾਣ ਵਾਲੀ ਮੈਡੀਸਨ ਦਿੰਦੇ ਹਾਂ, ਉਹਦੇ ਨਾਲ ਬਿਲਕੁਲ ਠੀਕ ਹੋ ਜਾਂਦੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਤੀਜਾ ਜੇ ਆਪਣੇ ਪੰਜਾਬ ਦੀ ਗੱਲ ਕਰੀਏ, ਇੱਥੇ ਨਸ਼ਾ ਬਹੁਤ ਹੈਗਾ ਹੈ ਨਾ, ਕਾਫੀ ਨੌਜਵਾਨ ਨਸ਼ੇ ਦੇ ਵਿੱਚ ਪੈ ਕੇ।
ਹਾਂਜੀ। ਇਹ ਤਾਂ ਤਰਾਸਦੀ ਆ ਪੰਜਾਬ ਦੀ ਇਸ ਸਮੇਂ ਜੀ।
ਹਾਂਜੀ, ਬਹੁਤ ਜ਼ਿਆਦਾ। ਅਤੇ ਉਹ ਡੀ ਐਡਿਕਸ਼ਨ ਦੀ ਵੀ, ਨਸ਼ਾ ਛੁਡਾਉਣ ਦੀ ਵੀ ਆਪਾਂ ਦਵਾਈਆਂ ਦਿੰਦੇ ਹਾਂ। ਕਈ ਪੇਸ਼ੈਂਟ ਮੇਰੇ ਕੋਲ ਆਉਂਦੇ ਹੈ, ਜਵਾਨ ਮੁੰਡੇ ਆਉਂਦੇ ਹੈ, ਉਹ ਕਹਿੰਦੇ ਆ ਕਿ ਆਪਾਂ ਨਸ਼ਾ ਛੁਡਾਉਣ ਲਈ ਦੂਜੀ ਗੋਲੀਆਂ ਲੈਂਦੇ ਹੈ, ਪਰ ਸਾਡੀ ਉਹ ਗੋਲੀਆਂ ਛੁਡਾ ਦਿਉ, ਮਤਲਬ ਇੱਕ ਨਸ਼ਾ।
ਹਾਂ ਹਾਂਜੀ। ਹਾਂ ਹਾਂ ਹਾਂਜੀ, ਉਹ ਮੈਂ ਤੁਹਾਡੀ ਗੱਲ ਤੋਂ ਗੱਲ ਯਾਦ ਆ ਗਈ, ਜਿਵੇਂ ਉਹ ਨਸ਼ਾ ਛੁਡਵਾਉਣ ਲਈ ਅੱਜ ਕੱਲ੍ਹ ਉਹ ਡੀ ਐਡਿਕਸ਼ਨ ਸੈਂਟਰ ਖੁੱਲ੍ਹੇ ਨੇ, ਜਿੱਥੇ ਜੀਭ ਥੱਲੇ ਵਾਲੀ ਗੋਲੀ ਦਿੰਦੇ ਨੇ, ਉਹ ਵੀ ਕਹਿੰਦੇ ਨਸ਼ਾ ਲੱਗ ਜਾਂਦਾ ਅੱਗੇ।
ਗੋਲੀ ਦਿੰਦੇ ਹੈ, ਪਰ ਉਹਦੀ ਵੀ ਬਿਲਕੁਲ ਉਹਦੀ ਵੀ ਲਤ ਲੱਗ ਜਾਂਦੀ ਹੈ ਅਤੇ ਉਹ ਛੁਡਾਉਣ ਲਈ ਵੀ ਸਾਡੇ ਕੋਲ ਮੁੰਡੇ ਆਉਂਦੇ ਹੈ, ਕਈ ਮੁੰਡੇ ਆਉਂਦੇ ਹੈ।
ਹਾਂਜੀ। ਅੱਛਾ ਜੀ।
ਅੱਜ ਕੱਲ੍ਹ ਕੁੜੀਆਂ ਵੀ ਬਹੁਤ ਜ਼ਿਆਦਾ ਇਨਵੋਲਵ ਹੋ ਰਹੀ ਹੈ ਇਸ ਚੀਜ਼ ਦੇ ਵਿੱਚ ਅਤੇ ਆਪਣੇ ਪੰਜਾਬ ਨੂੰ ਸੇਫ ਕਰਨਾ ਬਹੁਤ ਜ਼ਰੂਰੀ ਹੈ।
ਅੱਛਾ ਜੀ। ਹਾਂਜੀ।
ਅਤੇ ਕੋਈ ਵੀ ਕੋਈ ਨੌਜਵਾਨ ਹੈ, ਬੇਝਿਜਕ ਇੱਥੇ ਆ ਕੇ ਸਾਡੀ ਹੋਮਿਓਪੈਥਿਕ ਮੈਡੀਸਨ ਲੈ ਸਕਦੇ ਨੇ ਅਤੇ ਉਹਦਾ ਕੋਈ ਨੁਕਸਾਨ ਵੀ ਨਹੀਂ ਹੈ।
ਜਿਵੇਂ ਕਈ ਵਾਰ ਕੋਈ ਦੂਰ ਦਾ ਹੁੰਦਾ, ਜਿਵੇਂ ਹੁਣ ਖਰੜ ਦੇ ਵਿੱਚ ਤੁਹਾਡਾ ਕਲੀਨਿਕ ਹੈ, ਕੋਈ ਮਤਲਬ ਫਿਰੋਜ਼ਪੁਰ ਦਾ ਜਾਂ ਫਿਰ ਆਊਟ ਆਫ ਕੰਟਰੀ ਦਾ, ਜਾਂ ਫਿਰ ਕਈ ਵਾਰ ਕਿਸੇ ਨੂੰ ਦਿੱਕਤ ਹੁੰਦੀ ਹੈ ਵੀ ਕੋਈ ਕਹਿੰਦਾ ਮੈਂ ਸਾਹਮਣੇ ਨਹੀਂ ਜਾਣਾ ਜਾਂ ਆਪਣਾ ਫੇਸ ਰਿਵੀਲ ਨਹੀਂ ਕਰਨਾ, ਕਿ ਉਹਨਾਂ ਦੇ ਲਈ ਕੀ ਫੈਸਿਲਿਟੀ ਹੈ ਜੇਕਰ ਉਹਨਾਂ ਨੇ ਦਵਾਈ ਮੰਗਵਾਉਣੀ ਹੋਵੇ?
ਹਾਂਜੀ ਹਾਂਜੀ। ਉਹ ਮੇਰੇ ਨਾਲ ਫੋਨ 'ਤੇ ਸੰਪਰਕ ਕਰ ਸਕਦੇ ਹੈ।
ਹਾਂਜੀ।
ਸਾਡੀ ਘਰ ਬੈਠੇ ਵੀ ਦਵਾਈਆਂ ਅਸੀਂ ਪਹੁੰਚਾਉਂਦੇ ਨੇ, ਪੋਸਟ ਰਾਹੀਂ, ਡਾਕ ਰਾਹੀਂ ਵੀ ਜਾਂਦੀ ਹੈ।
ਠੀਕ ਹੈ ਜੀ।
ਅਤੇ ਜੇ ਕੰਟਰੀ ਸਾਡੀ ਤੋਂ ਬਾਹਰ ਵੀ ਬੈਠੇ ਨੌਜਵਾਨ ਜੇ ਉਹ ਚਾਹੁੰਦੇ ਹੈ, ਸਪੀਡ ਪੋਸਟ ਵੀ ਜਾਂਦਾ ਸਾਡਾ, ਅਤੇ ਕੋਈ ਦਿੱਕਤ ਨਹੀਂ।
ਠੀਕ। ਹਾਂ। ਹਾਂਜੀ। ਠੀਕ ਹੈ ਜੀ।
ਜੇ ਤੁਸੀਂ ਕਹਿ ਰਹੇ ਹੋ ਜਿਵੇਂ ਰਿਵੀਲ ਨਹੀਂ ਕਰਨਾ ਚਿਹਰਾ, ਹੈ ਨਾ, ਉਹ ਮੇਰੇ ਨਾਲ ਫੋਨ 'ਤੇ ਕੰਸਲਟ ਕਰਕੇ ਦਵਾਈ ਲੈ ਸਕਦੇ ਆ ਆਪਣੀ।
ਹਾਂਜੀ। ਹਾਂਜੀ। ਮਤਲਬ ਜਿਹੜਾ ਵੀ ਪੇਸ਼ੈਂਟ ਗੱਲ ਕਰੂਗਾ, ਕੋਈ ਇੱਦਾਂ ਦੇ ਪਰੇਸ਼ਾਨੀ ਹੈ, ਤਾਂ ਉਹਦਾ ਜੋ ਡਾਟਾ ਉਹ ਉਹਨਾਂ ਤੱਕ ਹੀ ਸੀਮਿਤ ਰਹੂਗਾ, ਅੱਗੇ ਨਹੀਂ?
ਉਹਨਾਂ ਤੱਕ ਹੀ, ਕਿਉਂਕਿ ਦੇਖਿਓ ਇਹ ਪੇਸ਼ੈਂਟ ਅਤੇ ਡਾਕਟਰ ਦੇ ਨਾ ਕੋਨਫੀਡੈਂਸ਼ੀਅਲ, ਬਿਲਕੁਲ ਇਹ ਕੋਨਫੀਡੈਂਸ਼ੀਅਲ ਰੱਖਣਾ, ਇਹ ਪੇਸ਼ ਜਿਹੜਾ ਡਾਕਟਰ ਹੈ ਉਹ ਪੇਸ਼ੈਂਟ ਦਾ ਰਾਜ਼ਦਾਰ ਹੋਣਾ ਚਾਹੀਦਾ, ਇਹ ਬਹੁਤ ਜ਼ਰੂਰੀ ਹੈ।
ਠੀਕ। ਡਾਕਟਰ ਦਾ ਵੈਸੇ ਪੇਸ਼ਾ ਹੀ ਇੱਦਾਂ ਦਾ ਕੌਨਫੀਡੈਂਸ਼ੀਅਲ ਹੁੰਦਾ। ਹਾਂ। ਹਾਂਜੀ। ਹਾਂਜੀ। ਹਾਂਜੀ।
ਤਾਂ ਹੀ ਸਾਡਾ ਪੇਸ਼ੈਂਟ ਠੀਕ ਹੋਏਗਾ।
ਠੀਕ ਹੈ। ਅਤੇ ਇੱਕ ਹੇਅਰ ਫੋਲ ਦੀ ਬਹੁਤ ਪ੍ਰੋਬਲਮ ਆ ਰਹੀ ਹੈ, ਕਿ ਉਹਦਾ ਵੀ ਕੋਈ ਇਲਾਜ ਹੈ ਆਪਣੇ ਕੋਲ?
ਹਾਂਜੀ, ਬਿਲਕੁਲ ਹੈ। ਜਿਵੇਂ ਨੋਰਮਲ ਹੇਅਰ ਫੋਲ ਦਾ ਵੀ ਹੈਗਾ ਅਤੇ ਦੂਜਾ ਜਿਹਨੂੰ ਐਲੋਪੀਸ਼ੀਆ ਆਪਾਂ ਮੈਡੀਕਲ ਟਰਮ ਦੇ ਵਿੱਚ ਕਹਿੰਦੇ ਹਾਂ, ਜਿਵੇਂ ਕਹਿੰਦੇ ਆ ਆਮ ਭਾਸ਼ਾ ਦੇ ਵਿੱਚ ਗੰਜ ਪੈ ਜਾਣਾ, ਕਿਤੇ ਕਿਤੇ ਪੈਚ ਹੁੰਦੇ ਆ, ਦਾੜ੍ਹੀ ਦੇ ਵਿੱਚ ਹੁੰਦੇ ਆ, ਸਿਰ 'ਚ ਹੁੰਦੇ ਆ, ਛੋਟੇ ਬੱਚਿਆਂ, ਬਿਲਕੁਲ ਆਮ ਭਾਸ਼ਾ 'ਚ ਜਿਹਨੂੰ ਕੀੜਾ ਲੱਗਣਾ ਕਹਿੰਦੇ ਆ, ਉਹਦੇ ਵੀ ਬਹੁਤ ਵਧੀਆ ਰਿਜ਼ਲਟਸ ਨੇ।
ਹਾਂਜੀ। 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 ਜਿਵੇਂ ਕੀੜਾ ਲੱਗਣਾ ਕਹਿੰਦੇ ਨੇ ਜੀ। ਹਾਂ। ਹਾਂਜੀ। ਅੱਛਾ ਜੀ।
ਹਾਂਜੀ।
ਠੀਕ। ਇਹ ਜਿਨ੍ਹਾਂ ਦੇ ਕਈ ਵਾਰ ਸਮੇਂ ਤੋਂ ਪਹਿਲਾਂ, ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਂਦੇ ਨੇ, ਕਿ ਉਹਦਾ ਵੀ ਕੋਈ ਇਲਾਜ ਹੁੰਦਾ ਹੋਮਿਓਪੈਥੀ ਦੇ ਵਿੱਚ?
ਹਾਂਜੀ, ਅੱਜ ਕੱਲ੍ਹ ਮੇਰੇ ਕੋਲ ਕਈ ਬੱਚੇ ਆ ਰਹੇ ਹੈ ਜਿਹੜੇ ਅੱਠ ਦਸ ਸਾਲ ਦੇ ਨੇ, ਪਰ ਉਹਨਾਂ ਦੇ ਵੀ ਗ੍ਰੇ ਚਿੱਟੇ ਵਾਲ ਹੋ ਰਹੇ ਹੈ, ਗ੍ਰੇ ਵਾਲ ਹੋ ਰਹੇ ਆ।
ਹਾਂਜੀ।
ਅਤੇ ਬੱਚਾ ਜਿਹੜਾ ਉਹ ਚੀਜ਼ ਬਹੁਤ ਜ਼ਿਆਦਾ ਫੀਲ ਕਰਦਾ, ਬੱਚਿਆਂ ਦੇ ਵਿੱਚ ਬਹਿਣਾ ਉੱਠਣਾ ਉਹਨਾਂ ਨੂੰ ਕੁਝ ਓਪਰਾ ਜਿਹਾ ਲੱਗਦਾ ਹੈ।
ਹਾਂਜੀ। ਹਾਂਜੀ।
ਅਤੇ ਉਹਨਾਂ ਬੱਚਿਆਂ ਲਈ ਵੀ Homeopathic medicine without any side effect, ਜਿਵੇਂ ਮੈਂ ਤੁਹਾਨੂੰ ਕਿਹਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ।
ਠੀਕ ਠੀਕ। ਜਿਵੇਂ ਤੁਸੀਂ ਸਕਿਨ ਦਾ ਦੱਸਿਆ ਕਿ ਸਕਿਨ ਟਰੀਟਮੈਂਟ ਕਰਦੇ ਹੋ, ਕਿ ਲੇਡੀਜ਼ ਦੇ ਲਈ, ਜੋ ਕੁੜੀਆਂ ਨੇ, ਬੱਚੀਆਂ ਨੇ, ਉਹਨਾਂ ਦੇ ਲਈ ਵੀ ਜਿਵੇਂ ਉਹ ਬਿਊਟੀ ਪ੍ਰੋਡਕਟ ਵਗੈਰਾ ਯੂਜ਼ ਕਰਦੀਆਂ ਨੇ, ਉਹਦੇ ਸਾਈਡ ਇਫੈਕਟ ਹੁੰਦੇ ਨੇ ਕਾਫੀ, ਕੀ ਹੋਮਿਓਪੈਥੀ ਦੇ ਵਿੱਚ ਵੀ ਕੋਈ ਇੱਦਾਂ ਦੇ ਨੇ ਉਹਨਾਂ ਦੀ ਮਤਲਬ ਸਕਿਨ ਦੇ ਲਈ, ਸਕਿਨ ਨੂੰ ਗਲੋ ਕਰਨ ਦੇ ਲਈ ਵੀ ਜਿਨ੍ਹਾਂ ਦਾ ਕੋਈ ਸਾਈਡ ਇਫੈਕਟ ਵੀ ਨਾ ਹੋਵੇ, ਕਿ ਹੋਮਿਓਪੈਥੀ ਦੇ ਵਿੱਚ ਵੀ ਤੁਹਾਡੇ ਕੋਲ ਕੁਝ ਇਸ ਤਰ੍ਹਾਂ?
ਬਿਲਕੁਲ। ਬਿਲਕੁਲ ਹੈਗੀ ਹੈ। ਸਾਡੇ ਹੋਮਿਓਪੈਥੀ ਦੇ ਵਿੱਚ ਕੋਸਮੈਟਿਕ ਪ੍ਰੋਡਕਟਸ ਨੇ, ਪਰ ਉਹ ਸਿਰਫ ਹੋਮਿਓਪੈਥਿਕ ਮੈਡੀਸਨਸ ਨਾਲ ਹੀ ਬਣਾਏ ਜਾਂਦੇ ਹੈ, ਜਿਵੇਂ ਸਨਸਕਰੀਨਸ ਹੋ ਗਈ, ਹੇਅਰ ਕਲਰ ਹੋ ਗਿਆ, ਹਰਬਲ ਬਿਲਕੁਲ।
ਹਾਂਜੀ। ਠੀਕ ਹੈ। ਠੀਕ ਹੈ। ਹਾਂਜੀ। ਠੀਕ ਠੀਕ ਹੈ।
ਅਤੇ ਇੱਦਾਂ ਦੀਆਂ ਚੀਜ਼ਾਂ ਲੇਡੀਜ਼ ਲਈ, ਕੁੜੀਆਂ ਲਈ ਬਹੁਤ ਸਾਰੀ ਹੈਗੀ ਆ ਹੋਮਿਓਪੈਥੀ ਦੇ ਵਿੱਚ, ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੋਏਗਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਮਤਲਬ ਕਿੰਨੀਆਂ ਬਿਮਾਰੀਆਂ ਨੂੰ ਤੁਸੀਂ ਦੇਖਦੇ ਹੋ, ਟਰੀਟ ਕਰਦੇ ਹੋ, ਜਿਨ੍ਹਾਂ ਦੀ ਦਵਾਈ ਦਿੰਦੇ ਹੋ ਮਤਲਬ?
ਬਿਮਾਰੀਆਂ ਤਾਂ ਦੇਖੋ ਲਗਭਗ ਸਾਰੀਆਂ ਨੇ, ਅਤੇ ਡਿਪੈਂਡ ਕਰਦਾ ਪੇਸ਼ੈਂਟ ਦੀ ਪੇਸ਼ੈਂਸ 'ਤੇ ਕਿ ਪੇਸ਼ੈਂਟ ਦੇ ਵਿੱਚ ਸਬਰ ਕਿੰਨਾ ਅਤੇ ਪੇਸ਼ੈਂਟ ਡਾਕਟਰ 'ਤੇ ਕਿੰਨਾ ਵਿਸ਼ਵਾਸ ਕਰਦਾ ਹੈ ਨਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਕਿ ਜਦੋਂ ਪੇਸ਼ੈਂਟ ਥੋੜ੍ਹਾ ਪੇਸ਼ੈਂਸ ਨਾਲ ਦਵਾਈ ਖਾਵੇ ਤਾਂ ਪੇਸ਼ੈਂਟ ਜ਼ਰੂਰ ਠੀਕ ਹੁੰਦਾ, ਕਿਉਂਕਿ
ਹਾਂਜੀ। ਨਹੀਂ ਚਲੋ ਉਹ ਤਾਂ ਗੱਲ ਨੋਰਮਲੀ ਹੈ ਕਿ ਜੇਕਰ ਜੜ੍ਹ ਤੋਂ ਕੋਈ ਬਿਮਾਰੀ ਖਤਮ ਕਰਨੀ ਹੈ ਤਾਂ ਪੇਸ਼ੈਂਸ ਤਾਂ ਰੱਖਣਾ ਪਊ।
ਉਹਦੇ ਲਈ ਸਮਾਂ ਲੱਗਦਾ। ਦੇਖੋ, ਆਪਾਂ ਨੇ ਉੱਪਰੋਂ ਬਿਮਾਰੀ ਨਹੀਂ ਠੀਕ ਕਰਨੀ।
ਹਾਂਜੀ।
ਜਿਵੇਂ ਹੁਣ ਫੁਲਵੈਰੀ ਦੀ ਗੱਲ ਕਰੀਏ, ਇਹ ਜੇ ਤੁਸੀਂ ਕਹੋਗੇ ਕਿ ਸਕਿਨ ਡਿਜ਼ੀਜ਼ ਹੈ, ਇਹ ਸਕਿਨ ਡਿਜ਼ੀਜ਼ ਨਹੀਂ ਹੈਗੀ, ਇਹ ਆਟੋ ਇਮਿਊਨ ਡਿਜ਼ੀਜ਼ ਹੈ।
ਹਾਂਜੀ। ਅੱਛਾ ਜੀ।
ਆਟੋ ਇਮਿਊਨ ਜਿਹੜੀ ਰੋਗ ਪ੍ਰਤੀਰੋਧਕ ਸ਼ਮਤਾ ਵਾਲੀ ਸੈਲਜ਼ ਹੁੰਦੀ ਨਾ ਆਪਣੀ ਬੋਡੀ 'ਤੇ, ਉਹ ਹੈਲਦੀ ਸੈਲਸ 'ਤੇ ਅਟੈਕ ਕਰਕੇ ਆ ਬਿਮਾਰੀ ਬਣਾਉਂਦੀ ਹੈ।
ਅੱਛਾ ਜੀ। ਹਾਂਜੀ।
ਅਤੇ ਆਪਾਂ ਅਗਲੇ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਬਿਮਾਰੀ 'ਤੇ ਗੱਲ ਕਰਾਂਗੇ, ਇੱਕ ਇੱਕ ਬਿਮਾਰੀ 'ਤੇ ਗੱਲ ਕਰਾਂਗੇ ਬਿਲਕੁਲ।
ਅੱਛਾ ਜੀ। ਇੱਕ ਇੱਕ ਬਿਮਾਰੀ 'ਤੇ ਵੀ ਦੱਸਾਂਗੇ।
ਅਤੇ ਉਸ ਟਾਈਮ ਮੈਂ ਤੁਹਾਨੂੰ ਸਾਰਾ ਦੱਸਾਂਗੀ ਕਿ ਫ ਫੁਲਵੈਰੀ ਜਾਂ ਕੋਈ ਹੋਰ ਬਿਮਾਰੀ ਕਿਵੇਂ ਹੁੰਦੀ ਹੈ, ਇਹਦਾ ਦੇ ਕਾਰਨ ਕੀ ਹੈ, ਸਾਰਾ ਕੁਝ ਦੱਸਾਂਗੀ ਮੈਂ ਤੁਹਾਨੂੰ।
ਠੀਕ ਹੈ। ਕੀ ਕੋਈ ਇੱਦਾਂ ਦਾ ਵੀ ਆਪਣੇ ਕੋਲ ਟਰੀਟਮੈਂਟ ਹੈ, ਜਿਵੇਂ ਮੌਸਮ ਚੇਂਜ ਹੁੰਦਾ, ਕਈਆਂ ਨੂੰ ਛਿੱਕਾਂ ਲੱਗ ਜਾਂਦੀਆਂ, ਜ਼ੁਕਾਮ ਹੋ ਜਾਂਦਾ ਜਾਂ ਫਿਰ ਕਈਆਂ ਨੂੰ ਗਰਮੀਆਂ 'ਚ ਨਜ਼ਲਾ ਹੋ ਜਾਂਦਾ, ਕੀ ਉਹ ਉਹ ਤੋਂ ਪਹਿਲਾਂ ਹੀ ਕੋਈ ਇੱਦਾਂ ਦਾ ਪ੍ਰੀਕੋਸ਼ਨਸ ਤੁਹਾਡੇ ਤੋਂ ਮਿਲੇ ਕਿ ਜਿਹਦੇ ਹੂੰ।
ਨਜ਼ਲਾ। ਬਿਲਕੁਲ। ਹਾਂਜੀ, ਪ੍ਰੀਵੈਂਟਿਵ ਮੈਡੀਸਨਸ ਹੈਗੀਆਂ, ਉਹਦੇ ਲਈ ਵੀ ਪ੍ਰੀਵੈਂਟਿਵ ਮੈਡੀਸਨਸ ਹੈਗੀਆਂ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਅਸਰ ਕਰਦੇ ਆ ਕਿ ਕਿਉਂਕਿ ਆਹ ਮੌਸਮ ਦੇ ਵਿੱਚ ਜਿਵੇਂ ਮੌਸਮ ਚੇਂਜ ਹੁੰਦਾ ਹੈ ਨਾ, ਉਸ ਟਾਈਮ ਨੱਕ ਵਗਣਾ ਬੱਚਿਆਂ ਦਾ ਬੜਾ ਕੋਮਨ ਹੈ, ਜਾਂ ਨੱਕ ਬੰਦ ਹੋ ਜਾਣਾ, ਨੱਕ ਦਾ ਮਾਸ ਵਧਣਾ, ਫਿਰ ਸਾਹ ਲੈਣਾ ਔਖਾ ਹੋ ਜਾਂਦਾ, ਅਤੇ ਇਹਨਾਂ ਚੀਜ਼ਾਂ ਦਾ ਵੀ ਕਾਫੀ ਵਧੀਆ ਇਲਾਜ ਹੈਗਾ ਸਾਡੇ ਕੋਲ, ਕਾਫੀ ਵਧੀਆ ਦਵਾਈਆਂ ਨੇ।
ਠੀਕ ਹੈ। ਅੱਛਾ। ਹਾਂਜੀ। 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 ਠੀਕ ਹੈ ਜੀ। ਠੀਕ ਹੈ। ਮਤਲਬ ਉਹ ਪਹਿਲਾਂ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ ਵੀ ਫਿਰ ਉਹ ਦਿੱਕਤ ਨਹੀਂ ਆਊ ਉਹਨਾਂ ਨੂੰ।
ਬਿਲਕੁਲ ਦਿੱਕਤ ਨਹੀਂ ਆਊਗੀ।
ਠੀਕ। ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਦੇਖੇ ਨੇ ਵੀ ਜਿਹੜੇ ਕਹਿੰਦੇ ਨੇ ਸਾਨੂੰ ਸੌਣਾ ਮੁਸ਼ਕਿਲ ਹੋ ਜਾਂਦਾ, ਛਿੱਕਾਂ ਹੀ ਆਈ ਜਾਂਦੀਆਂ, ਖੰਘ ਹੀ ਆਈ ਜਾਂਦੀ ਹੈ ਜੀ।
ਅਤੇ ਸਾਡੀ ਹਾਂਜੀ, ਬਿਲਕੁਲ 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 ਵਧੀਆ ਤਰੀਕੇ ਨਾਲ ਉਹਦਾ ਰਿਜ਼ਲਟ ਮਿਲੂਗਾ ਪੇਸ਼ੈਂਟਸ ਨੂੰ।
ਠੀਕ ਹੈ।
ਅਤੇ ਇਹ ਜਿਹੜੀ ਸਾਡੀ ਦਵਾਈ ਹੈ ਹੋਮਿਓਪੈਥੀ ਦੀ, ਇਹ ਇੱਕ ਨਿਊ ਬੋਰਨ ਨਵਜਾਤ ਬੱਚਾ ਵੀ ਲੈ ਸਕਦਾ ਅਤੇ ਅੱਸੀ ਨੱਬੇ ਸਾਲ ਦਾ ਬਜ਼ੁਰਗ ਵੀ ਲੈ ਸਕਦਾ ਹੈ।
ਅੱਛਾ। ਕੋਈ ਚਲੋ ਸਾਈਡ ਇਫੈਕਟ ਤਾਂ ਵੈਸੇ ਪਤਾ ਹੀ ਹੈ, ਮੈਂ ਉਹੀ ਪੁੱਛਣ ਲੱਗਿਆ ਵੀ ਕਿਸੇ ਨੂੰ ਕੋਈ ਸਾਈਡ ਇਫੈਕਟ ਤਾਂ ਨਹੀਂ ਇਹਦਾ?
ਜੇ ਡਾਕਟਰ ਦੀ ਐਡਵਾਈਸ ਨਾਲ ਚੱਲਾਂਗੇ ਤੇ ਕੋਈ ਸਾਈਡ ਇਫੈਕਟ ਨਹੀਂ ਹੈ ਇਹਦਾ।
ਅੱਛਾ, ਠੀਕ ਹੈ। ਚਲੋ ਉਹ ਤਾਂ ਹਰੇਕ ਚੀਜ਼ 'ਚ ਹੋ ਜਾਂਦਾ, ਉਹ ਤਾਂ ਜੇ ਆਪਾਂ ਬਿਨਾਂ ਸਲਾਹ ਤੋਂ ਕੋਈ ਵੀ ਚੀਜ਼ ਯੂਜ਼ ਕਰਾਂਗੇ ਕਹਿੰਦੇ ਉਹਦਾ ਵੀ ਨੁਕਸਾਨ ਹੁੰਦਾ।
ਹਾਂਜੀ, ਬਿਨਾਂ ਸਲਾਹ ਤੋਂ ਕੋਈ ਵੀ, ਹਾਂਜੀ, ਬਿਨਾਂ ਸਲਾਹ ਤੋਂ ਕੋਈ ਦਵਾਈ ਨਹੀਂ ਲੈਣੀ ਚਾਹੀਦੀ ਹੈ।
ਠੀਕ ਹੈ।
ਜਿਵੇਂ ਹੋਮਿਓਪੈਥਿਕ ਫਾਰਮੇਸੀ ਦੇ ਵਿੱਚ ਵੀ ਕਾਫੀ ਹੋਮਿਓਪੈਥਿਕ ਫਾਰਮੇਸੀਜ਼ ਹੈ ਅੱਜ ਕੱਲ੍ਹ, ਹੈ ਨਾ, ਜਿਵੇਂ ਆਪਣੇ ਮਨ ਨਾਲ ਕੋਈ ਦਵਾਈ ਨਹੀਂ, ਜਿਵੇਂ YouTube 'ਤੇ ਤੁਸੀਂ ਦੇਖੋਗੇ ਕੋਈ ਦਵਾਈ ਇੱਦਾਂ ਦੱਸ ਦਿੰਦੇ ਕਿ ਇਹ ਆਹ ਦੇ ਲਈ, ਇਹ ਆਹ ਦੇ ਲਈ, ਅਤੇ ਇੱਦਾਂ ਅਪ ਕਿਸੇ ਹੋਮਿਓਪੈਥਿਕ ਪ੍ਰੈਕਟੀਸ਼ਨਰ, ਕਿਸੇ ਹੋਮਿਓਪੈਥਿਕ ਵਧੀਆ ਡਾਕਟਰ ਦੀ ਸਲਾਹ ਦੇ ਨਾਲ ਹੀ ਹਮੇਸ਼ਾ ਮੈਡੀਸਨ ਲਓ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਬਾਕੀ ਤਾਂ ਚਲੋ ਡਿਟੇਲ ਦੇ ਵਿੱਚ ਇੱਕ ਇੱਕ ਬਿਮਾਰੀ ਦਾ ਆਪਾਂ ਕੋਸ਼ਿਸ਼ ਕਰਾਂਗੇ ਆਡੀਅੰਸ ਦੇ ਲਈ ਲੈ ਕੇ ਆਉਣ ਨੂੰ ਐਪੀਸੋਡ, ਪਰ ਜਾਂਦੇ ਜਾਂਦੇ ਇੱਕ ਸਵਾਲ ਦਾ ਜਵਾਬ ਜ਼ਰੂਰ ਦਿਓ ਕਿ ਕਈਆਂ ਨੂੰ ਜਿਵੇਂ ਅੱਧਾ ਸਿਰ ਦੁਖਣ ਦੀ ਪ੍ਰੋਬਲਮ ਰਹਿੰਦੀ ਹੈ, ਕਿ ਇੱਦਾਂ ਦੀ ਬਿਮਾਰੀਆਂ ਦਾ ਵੀ ਆਪਣੇ ਕੋਲ ਇਲਾਜ ਹੈ?
ਬਿਲਕੁਲ, ਮਾਈਗ੍ਰੇਨ ਦਾ।
ਹਾਂਜੀ,
ਹਾਂਜੀ, ਬਿਲਕੁਲ ਇਲਾਜ ਹੈਗਾ ਇਹਦਾ ਵੀ।
ਠੀਕ ਹੈ, ਅਤੇ ਪ੍ਰੋਪਰ ਪੱਕਾ ਇਲਾਜ ਹੈ?
ਪ੍ਰੋਪਰ ਪੱਕਾ ਇਲਾਜ ਹੈ।
ਠੀਕ। ਸੋ ਦੋਸਤੋ, ਤੁਸੀਂ ਦੇਖਿਆ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰੀਆਂ ਦਵਾ ਜੋ ਬਿਮਾਰੀਆਂ ਨੇ ਉਹਨਾਂ ਦਾ ਕਿਸ ਤਰ੍ਹਾਂ ਪੱਕੇ ਤੌਰ 'ਤੇ ਇਲਾਜ ਕੀਤਾ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਇੱਕ ਇੱਕ ਐਪੀਸੋਡ ਦੇ ਵਿੱਚ ਇੱਕ ਇੱਕ ਬਿਮਾਰੀ ਦਾ ਖਾਸ ਗੱਲਬਾਤ ਲੈ ਕੇ ਆਵਾਂਗੇ, ਅਤੇ ਜੇਕਰ ਤੁਹਾਡਾ ਕਿਸੇ ਬਿਮਾਰੀ ਬਾਰੇ ਜਾਂ ਕੋਈ ਹੋਰ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ ਡਾਕਟਰ ਸਾਹਿਬ ਤੋਂ ਉਹਨਾਂ ਸਵਾਲਾਂ ਦਾ ਜਵਾਬ ਤੁਹਾਡੇ ਤੱਕ ਪਹੁੰਚਾਉਣ ਦੀ। ਸੋ ਅੱਜ ਲਈ ਫਿਲਹਾਲ ਇੱਥੇ ਸਾਨੂੰ ਇਜਾਜ਼ਤ ਦਿਓ, ਅਤੇ ਡਾਕਟਰ ਸਾਹਿਬ ਦਾ ਨੰਬਰ ਤੁਹਾਨੂੰ ਸਕਰੀਨ 'ਤੇ ਨੀਚੇ ਦਿਖ ਰਿਹਾ ਅਤੇ ਐਡਰੈਸ ਵੀ ਦਿਖ ਰਿਹਾ। ਤੁਸੀਂ ਜਾ ਕੇ ਵੀ ਸੰਪਰਕ ਕਰ ਸਕਦੇ ਹੋ, ਫੋਨ 'ਤੇ WhatsApp 'ਤੇ ਵੀ ਗੱਲ ਕਰ ਸਕਦੇ ਹੋ, ਅਤੇ ਇਸ ਤੋਂ ਇਲਾਵਾ ਤੁਸੀਂ ਡਾਕ ਰਾਹੀਂ ਵੀ ਆਪਣੀ ਦਵਾਈ ਮੰਗਵਾ ਸਕਦੇ ਹੋ। ਅਤੇ ਇੱਥੇ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਜ਼ਰੂਰਤ ਦੇ ਅਨੁਸਾਰ ਇਹ ਗੱਲਬਾਤ ਕੀਤੀ ਜਾਵੇ, ਮੈਸੇਜ ਕੀਤੇ ਜਾਣਗੇ। ਸੋ ਇਹ ਇੱਕ ਬੇਨਤੀ ਸੀ ਸਾਡੇ ਵੱਲੋਂ। ਸੋ ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ Unlimited Gyan ਦੇ ਨਾਲ, ਅਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।